ਪੱਬਾਂ ਉੱਤੇ ਲਾ ਕੇ ਸਾਰਾ ਪਿੰਡ ਰੱਖਦੇ, ਪ੍ਰਾਹੁਣਿਆਂ ਦੀ ਹੁੰਦੀ ਐ ਟੋਰ ਵੱਖਰੀ। ਹਾਂ, ਫਿਰ ਤਿਆਰ ਹੀ ਤਿਆਰ ਆ। ਸੋਹਰਿਆਂ ਦੇ ਪਿੰਡ ਦੀ।
ਸਰਦਾਰ ਜੀ, ਹੋ ਗਏ ਜੇ ਤਿਆਰ?
ਹੂੰ ਹਾਂ ਹਾਂ, ਬਸ ਹੋ ਗਿਆ, ਹੋ ਗਿਆ ਵਾ।
ਟੋਰ ਜਾ ਕੇ ਉੱਤੇ ਵੇਖ ਲਿਓ ਸਹੁਰੇ, ਆ ਜਾਓ ਹੁਣ ਜਲਦੀ ਜਲਦੀ।
ਉਹ ਆ ਗਿਆ, ਦੋ ਮਿੰਟ ਰੁਕ ਜਾ।
ਦੱਸੋ, ਇੱਥੇ ਹੀ ਬੋਲੀ ਜਾਂਦੇ ਆ। ਮੈਂ ਤਿਆਰ ਹੋ ਗਈ ਆ।
ਉਹ ਮੇਰੀ ਗੱਲ ਸੁਣ, ਕਿਤੇ ਕਿੰਨਾ ਕੁ ਟਾਈਮ ਲਾਉਣਾ? ਪੱਗ ਵੀ ਤੇ ਪੋਚ ਕੇ ਬੰਨਣੀ ਸੀ, ਅਕਸਰ ਸਹੁਰਿਆਂ ਦੇ ਘਰੇ ਜਾਣਾ ਵਾ।
ਮੈਨੂੰ ਪਤਾ ਵਾ ਸਹੁਰਿਆਂ ਦੇ ਘਰੇ ਜਾਣਾ ਵਾ। ਚਲੋ ਚੱਲੀਏ, ਇਹ ਨਾ ਹੋਏ ਉੱਥੇ ਕੇਕ ਕੱਟਿਆ ਜਾਏ ਤੇ ਸਾਡੇ ਜਾਣ ਦਾ ਫਾਇਦਾ ਕੀ ਆ?
ਉਹ ਮੈਨੂੰ ਪਤਾ ਵਾ ਮੇਰੇ ਸਾਲੇ ਦਾ ਜਨਮ ਦਿਨ ਆ। ਦੱਸ, ਸਾਡੇ ਤੋਂ ਬਿਨਾਂ ਕਿਵੇਂ ਕਿਵੇਂ ਕੇਕ ਕੱਟ ਲੈਣਗੇ?
ਮੰਮੀ ਕਿੱਥੇ ਆ? ਮੰਮੀ ਹੋ ਗਈ ਤਿਆਰ?
ਲੈ ਆ ਗਏ ਮੰਮੀ
ਲੈ
ਲੈ
ਵੀ।
ਐਵੇਂ ਮੈਂ ਹੋ ਗਈ ਤਿਆਰ, ਦੱਸ।
ਲੈ ਮੰਮੀ, ਸੂਟ ਤੇ ਬੜਾ ਸੋਹਣਾ ਪਾਇਆ, ਬੜਾ ਹੀ ਸੋਹਣਾ ਲੱਗਣ ਦਿਆ ਤੁਹਾਡੇ ਤੇ।
ਦੱਸ, ਕੁੜਮਾਂ ਦੇ ਘਰ ਜਾਣਾ ਵਾ ਤੇ ਮਾਹੌਲ ਦੀ ਗੱਲ, ਮੇਰੇ ਮੁੰਡੇ ਦੀ ਇੱਜ਼ਤ ਕਿਸ ਤਰ੍ਹਾਂ ਹੋਏਗੀ?
ਲੈ ਮੰਮੀ,
ਅੱਗੇ ਸਾਰੇ ਹਾਂ, ਅੱਗੇ ਸਾਰੇ ਉੱਥੇ ਪਤਾ ਕੀ ਕਹਿੰਦੇ, ਸੀਮਾ ਦੀ ਸੱਸ ਬੜੀ ਸੋਹਣੀ ਆ।
ਵੇਖਿਆ ਮੰਮੀ ਨੇ ਟੋਰ ਕੱਢਿਆ।
ਦੋਵੇਂ ਦਰਾਣੀਆਂ ਜਠਾਣੀਆਂ ਹੀ ਲੱਗਦੀਆਂ ਵਾ।
ਤੇ ਸੀਮਾ ਦੇ ਦਰਾਣੀਆਂ ਜਠਾਣੀਆਂ ਹੀ ਠੀਕ ਹੈ, ਸੱਸ ਬਣ ਕੇ ਕਰਨਾ ਕੀ ਹੈ?
ਅੱਛਾ ਚਲੋ ਫਿਰ ਫੜੋ ਆਪਣਾ ਬੈਗ ਤੇ ਮੈਂ ਵੀ ਫੜਾਂ ਆਪਣਾ ਬੈਗ, ਚੱਲੀਏ ਫਿਰ। ਕੀ ਹੋਇਆ ਮੰਮੀ?
ਪਤਾ ਨਹੀਂ ਕਿਦਾਂ ਮੇਰੇ ਸਿਰ ਪੀੜ ਹੋਣ ਲੱਗ ਪਈ
ਚੱਕਰ ਤੇ ਨਹੀਂ ਆ ਗਿਆ?
ਇੱਥੇ ਬੈਠੋ
ਹੈ।
ਬੈਠੋ ਇੱਥੇ ਮੰਮਾ, ਬੈਠੋ।
ਬੈਠੋ। ਨਿੰਬੂ ਪਾਣੀ ਲਿਆਵਾਂ ਥੋੜਾ ਜਿਹਾ?
ਨਹੀਂ, ਬੀਪੀ ਘਟਿਆ ਲੱਗਦਾ ਈ। ਨਹੀਂ, ਨਿੰਬੂ ਪਾਣੀ ਨਹੀਂ ਪੀਣਾ, ਉਹਦਾ ਮੈਨੂੰ ਸਾੜ ਪੈਂਦਾ ਨਿੰਬੂ ਦੇ ਨਾਲ।
ਪਾਣੀ ਲਿਆਵਾਂ ਉਂਝ?
ਹੈਂ, ਨਹੀਂ ਨਹੀਂ, ਪਾਣੀ ਨਹੀਂ ਪੀਣਾ।
ਤੇ ਜਾਂ ਲੇਟ ਜੋ ਦੋ ਮਿੰਟ। ਮੰਮੀ, ਜੇ ਸਰੀਰ ਨਹੀਂ ਨਾ ਠੀਕ ਲੱਗਣ ਦਿਆ, ਚੱਕਰ ਜ਼ਿਆਦਾ ਆਉਂਦੇ ਆ, ਤੁਸੀਂ ਐਂ ਕਰੋ, ਤੁਸੀਂ ਰਹੋ ਤੇ ਆਪਾਂ ਆਉਂਦੇ ਆ।
ਹੂੰ ਹੂੰ
ਮੰਮਾ, ਤੁਸੀਂ ਲੇਟ ਜਾਓ ਹਾਂ ਥੋੜਾ ਚਿਰ।
ਤੂੰ ਸਹੀ ਹੈ, ਤੈਨੂੰ ਜਾਣ ਦੀ ਕਾਹਲੀ ਪੈ ਗਈ ਸਹੁਰਿਆਂ ਦੇ ਘਰ। ਉਹ ਦਸ ਮਿੰਟ ਵੇਟ ਹੀ ਕਰ ਲੈ।
ਮੇਰੀ ਗੱਲ ਸੁਣੋ ਫਿਰ, ਆਓ ਚੱਲੋ ਡਾਕਟਰ ਕੋਲ ਨਾ ਬੀਪੀ ਚੈੱਕ ਕਰਵਾ ਲਿਆਈਏ ਤੁਹਾਡਾ।
ਉਹ ਮੈਂ ਕਰਵਾਈ ਹੋਈ ਹੈ। ਵੇਖੀ, ਬੈਲ ਵੱਜੀ, ਕੋਈ ਆਇਆ ਲੱਗਦਾ ਈ।
ਜਾ, ਹਾਂ ਜਾ ਵੀ।
ਤੁਸੀਂ ਵੇਖੋ ਮੰਮਾ ਨੂੰ, ਮੈਂ ਵੇਖ ਕੇ ਆਵਾਂ ਕੌਣ ਆਇਆ। ਪਤਾ ਨਹੀਂ ਕਿਹੜਾ ਆ ਗਿਆ। ਆਈ ਆਈ ਕਿਰਨ, ਤੂੰ
ਹਾਂ ਹਾਂ।
ਕੀ ਹਾਲ ਹੈ ਬੱਚੇ? ਕਿਰਨ, ਤੂੰ ਦੱਸਿਆ ਹੀ ਨਹੀਂ ਫੋਨ ਕਰਕੇ।
ਹੈਂ, ਉਹ ਪਤਾ ਕੀ ਗੱਲ ਆ, ਮੁੰਡਾ ਬੜੀ ਜਿੱਦ ਕਰਨ ਦਿਆ ਸੀ, ਕਰਨ ਦਿਆ ਸੀ ਨਾ ਜਿੱਦ, ਕਹਿੰਦਾ ਸੀ ਨਾਨੀ ਨੂੰ ਮਿਲਣਾ, ਮਾਮੀ ਨੂੰ ਮਿਲਣਾ। ਮੈਂ ਕਿਹਾ ਚੱਲ ਪੁੱਤ ਵੇਖ ਹੋ ਹੀ ਆਨੇ ਆ। ਕੀ ਹੋਇਆ ਭਾਬੀ, ਖੁਸ਼ ਜੇ ਨਹੀਂ ਲੱਗਣ ਤੇ?
ਨਹੀਂ ਨਹੀਂ ਨਹੀਂ, ਖੁਸ਼ ਹਾਂ। ਨਾਨੀ ਉਹ ਅੰਦਰ ਹੈ ਮੰਮਾ।
ਅੱਛਾ, ਤਿਆਰ ਹੋਏ ਜੇ ਚੱਲੇ ਕਿਤੇ ਲੱਗਦਾ?
ਹਾਂ, ਉਹ ਸਾਹਿਲ ਦਾ ਬਰਥਡੇ ਹੀ ਨਾ।
ਅੱਛਾ ਅੱਛਾ ਅੱਛਾ, ਲੈ ਦੱਸ, ਆ ਜਾਓ, ਉਹ ਵੀ ਤੇ ਮੇਰਾ ਭਰਾ ਹੀ ਆ, ਕੋਈ ਨਹੀਂ। <laughs> ਮੰਮੀ ਕਿੱਥੇ ਆ?
ਮੰਮੀ ਅੰਦਰ।
ਹਾਏ ਰੱਬਾ, ਮੇਰੇ ਬੜੀ ਸਿਰ ਪੀੜ ਹੋਣ ਡਈ ਹੈ।
ਮੰਮੀ।
ਲੈ ਦੀਦੀ ਆਏ ਜੇ।
ਹਾਏ ਮੇਰੀ ਕਿਰਨ, ਹਾਏ ਮੇਰਾ ਪੁੱਤਰ, ਮੇਰਾ ਚੋਨਾ, ਹਾਏ ਮੇਰਾ ਅੰਗਰੇਜ਼ੀ, ਹਾਏ ਹਾਏ
ਹਾਏ ਮੰਮੀ,
ਸਤਿ ਸ਼੍ਰੀ
ਬੜੀ,
ਸਤਿ ਸ਼੍ਰੀ ਅਕਾਲ ਬਾਜੀ, ਕੀ ਹਾਲ ਆ?
ਅਕਾਲ ਦੀਦੀ। ਸਤਿ ਸ਼੍ਰੀ ਅਕਾਲ। ਕੀ ਹਾਲ ਜੀ ਦੀਦੀ?
ਹਾਏ ਮੇਰਾ ਰੁੱਤੂ ਵੀ ਆ ਗਿਆ ਈ।
ਮੰਮੀ, ਤੈਨੂੰ ਚੱਕਰ ਆਉਂਦੀ, ਬਹਿ ਜਾਓ।
ਹਾਏ, ਔਰ ਤੈਨੂੰ ਕਿੰਨੇ ਕਿਹਾ ਚੱਕਰ ਆਂਡਣ? ਮੈਂ ਠੀਕ ਹੈਗੀ ਹਾਂ, ਮੇਰੀ ਧੀ ਆ ਗਈ, ਮੈਂ ਠੀਕ ਹੈਗੀ ਹਾਂ, ਮੇਰਾ ਚੋਨਾ।
ਆ ਆ ਮੰਮੀ, ਇਹ ਜਿੱਦ ਕਰਨ ਦਿਆ ਸੀ ਨਾਨੀ ਨੂੰ ਮਿਲਣਾ, ਮਾਮੇ ਨੂੰ ਮਿਲਣਾ। ਮੈਂ ਕਿਹਾ ਚੱਲ ਪੁੱਤ।
ਤੇ ਭਾਈ ਇਹਨੂੰ ਨਹੀਂ ਲਿਆਂਦਾ ਨਾਲ?
ਭਾਈ ਆ ਨੀ ਜਿੱਦ ਕਰਨ ਦਿਆ ਸੀ, ਇਹੀਓ ਕਰਨ ਦਿਆ ਸੀ ਜਿੱਦ।
ਚੱਲ ਵਧੀਆ ਵਧੀਆ, ਤੂੰ ਆ ਗਈ ਆ ਨਾ ਬਹੁਤ। ਚੱਲ ਚੱਲੀਏ ਹੁਣ।
ਮੇਰੀ ਗੱਲ ਸੁਣੋ, ਤੁਹਾਡਾ ਬੀਪੀ ਨਹੀਂ, ਚੱਕਰ ਆਉਂਦੀ ਤੁਹਾਨੂੰ।
ਉਹ ਬੀਬੀ, ਉਹ ਕੁੜਮਾ ਘਰ ਜਾਣਾ, ਚੱਲ ਚੱਲੀਏ।
ਕਿੱਥੇ ਜਾਣਾ ਮੰਮੀ?
ਸਾਹਿਲ ਦਾ ਅੱਜ ਬਰਥਡੇ ਹੈਗਾ ਨਾ, ਉਹਦੇ ਭਰਾ ਦਾ।
ਅੱਛਾ ਅੱਛਾ, ਮੈਂ ਵੀ ਜਾਵਾਂ?
ਚੱਲਣਾ ਹੀ ਆ, ਦੱਸ ਹੁਣ ਤੂੰ ਆਈ ਹੈ, ਤੈਨੂੰ ਕੱਲਿਆਂ ਥੋੜੀ ਛੱਡ ਜਾਣਾ ਮੈਂ। ਚੱਲ ਚੱਲੀਏ, ਚਲੋ ਚਲੋ, ਤੂੰ ਵੀ ਆ ਜਾ, ਆ ਜਾ, ਆ ਜਾ, ਆ ਜਾ, ਆ ਜਾ, ਆ ਜਾ।
ਚਲੋ ਫਿਰ, ਚਲੋ ਚੱਲੀਏ। ਆ ਆ ਜਾਓ ਭਾਬੀ, ਆ ਜਾਓ। ਚਲੋ ਮੰਮੀ, ਆ ਜਾਓ।
ਮੇਰੀ ਗੱਲ ਸੁਣੋ, ਆ ਕਿਰਨ ਨੂੰ ਕਿੰਨੇ ਸੱਦਿਆ ਵਾ? ਤੇ ਮੰਮੀ ਵੇਖੋ ਚੱਕਰ ਆਉਂਦੀ, ਠੀਕ ਵੀ ਹੋ ਗਏ, ਉਹ ਵੇਖੋ ਪਹੁੰਚ ਵੀ ਗਏ ਬਾਹਰ।
ਉਹ ਯਾਰ ਮੇਰੀ ਸੁਣ ਗੱਲ, ਇੱਧਰ ਮੰਮੀ ਆ ਨਾਲ ਭੈਣ ਆ, ਦੱਸ ਸੱਪ ਮੇਰੇ ਗਲ 'ਚ ਪਾਉਣਾ?
ਸੱਪ ਦੀ ਵੇਖੋ, ਉਹਨਾਂ ਨੇ ਘਰ ਫੰਕਸ਼ਨ ਕਰਨਾ ਵਾ, ਛੋਟਾ ਜਿਹਾ ਫੰਕਸ਼ਨ ਕਰਨਾ, ਉਧਰੋਂ ਕਿਰਨ ਨੂੰ ਵੀ ਬੁਲਾ ਲਿਆ ਵਾ ਮੈਨੂੰ ਲੱਗਦਾ ਮੰਮੀ ਨੇ।
ਉਹ ਚੱਲ ਯਾਰ, ਦੋ ਜਣਿਆਂ ਨਾਲ ਕੀ ਫਰਕ ਪੈਣਾ ਵਾ? ਦੱਸ ਹੁਣ ਮੈਂ ਲੜਾਈ ਲੈ ਲਾਂ ਦੋ ਦੋ ਦੇ ਪਿੱਛੇ?
ਆ ਜਾਓ ਹੁਣ।
ਰਿਸ਼ਤਾ ਨੇ ਇੰਨੀ ਲੇਟ ਹੋ ਗਈ ਹੈ, ਤੇਰੇ ਪਿੱਛੇ ਪਤਾ ਮੈਨੂੰ ਕਿੰਨਾ ਡਰਾਮਾ ਕਰਨਾ ਪਿਆ ਵਾ।
ਉਹ ਮੰਮੀ, ਤੁਹਾਨੂੰ ਪਤਾ ਤਿਆਰ ਤਿਉਰ ਹੋਣ 'ਚ ਟਾਈਮ ਲੱਗ ਜਾਂਦਾ। ਉਹਦੇ ਚੰਗੇ ਵੇਲੇ ਤੁਸੀਂ ਮੈਨੂੰ ਫੋਨ ਕਰਤਾ, ਨਹੀਂ ਤੇ ਮੇਰੀ ਪਾਰਟੀ ਮਿਸ ਹੋ ਜਾਣੀ।
ਤੇ ਤੂੰ ਪਾਰਲਰ ਤੇ ਜਾਣਾ ਸੀ, ਜਲਦੀ ਆ ਜਾਂਦੀ।
ਲੈ ਮੰਮੀ, ਤਿਆਰ ਹੋ ਕੇ ਨਹੀਂ ਜਾਣਾ ਸੀ? ਦੱਸ, ਬਰਥਡੇ ਤੇ ਜਾਣਾ, ਅਗਲੇ ਨੂੰ ਪਤਾ ਤੇ ਹੋਣਾ ਚਾਹੀਦਾ ਨਨਾਣ ਆਂਦੀ ਹੈ।
ਚੱਲ ਚੁੱਪ ਕਰ ਹੁਣ, ਆਂਦੇ ਪਈ।
ਆ ਆ ਤੇ ਮੰਮੀ, ਚਲੋ।
ਚੱਲ ਚੱਲ।
ਆਜੋ ਆਜੋ ਦੀਦੀ ਆਜੋ।
ਚੱਲ ਚੱਲ।
ਅਰੀ ਟੁੱਟ ਗਈ ਹੈ ਤਾਂ।
ਬੱਚੇ ਕਿੰਨਾ ਖਲਾਰਾ ਪਾ ਛੱਡਦੇ ਨੇ।
ਉਹ ਉਹ ਨਹੀਂ ਸਿਮਰਨ, ਛੱਡ ਪਰੇ। ਓ ਵੇ ਮੇਰਾ ਪੁੱਤ ਆ ਗਿਆ ਈ। ਓ ਵੇਖ, ਆਹੋ ਮੇਰਾ ਪੁੱਤ ਆ ਗਿਆ ਈ।
ਲੈ
ਉਹ ਆ ਜਾ ਪ੍ਰਾਹੁਣਿਆ, ਆ ਜਾ।
ਆ ਆ ਆ ਜਲਦੀ ਆ, ਛੱਡ ਇਹਨੂੰ।
ਆ ਜਾਂਦੇ, ਆ ਜਾਂਦੇ।
ਹਾਂ।
ਉਹ ਆ ਗਿਆ ਆ ਗਿਆ।
ਉਹ ਹੋਰ ਪ੍ਰਾਹੁਣਿਆ, ਠੀਕ ਆ?
ਉਹ ਠੀਕ ਆ, ਵਧੀਆ। ਜਨਮ ਦਿਨ ਦੀਆਂ ਮੁਬਾਰਕਾਂ ਫਿਰ, ਤਿਆਰੀ ਆ?
ਪੂਰੀ ਪੂਰੀ।
ਸਤਿ ਸ਼੍ਰੀ ਅਕਾਲ ਚਾਚੀ ਜੀ, ਪੈਰੀ ਪੈਣਾ।
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਆ ਜਾ ਪੁੱਤਰ, ਸੁਣਾ, ਤਗੜਾ ਵੇ?
ਸਤਿ ਸ਼੍ਰੀ ਅਕਾਲ ਮਾਤਾ। ਉਹ ਲੈ ਮੈਂ ਕਿਹਾ ਵਾਧੂ ਫਿੱਟ ਫੱਟ ਹੈਗਾ ਵਾ, ਕਿਤੇ ਘੋਲ ਕਰਾਉਣਾ ਮੇਰਾ, ਤਕੜਾ ਹੀ
ਅੱਛਾ,
ਲੈ ਗਾ,
ਆ।
ਲੈ।
ਇਹਦੀ ਘੋਲ ਕਰਨ ਆਇਆ ਜੇ।
ਆ ਕੋਲ ਕਰਨ ਆਇਆ ਸੀ ਆ।
ਕੋਈ ਨਾ ਭਰਾਵਾ, ਘੋਲ ਵੀ ਕਰ ਲਈ।
ਲੋੜ ਪਈ ਤੇ ਵੀ ਕਰਾ ਲਾਂਗੇ।
ਲੈ ਮਾਤਾ, ਇਹ ਕਿਹੜੀ ਗੱਲ ਆ, ਤਕੜਾ ਹੀ ਤਕੜਾ ਵਾ।
ਹਾਂ, ਆ ਜਾ, ਆ
ਚਲੋ ਚਲੋ।
ਓਏ ਛੱਡੋ ਆ ਸਾਰੀਆਂ ਗੱਲਾਂ, ਤੁਸੀਂ ਇੱਥੇ ਕਰ ਲੈਣੀਆਂ।
ਜਾ ਸਿਮਰਨ ਪੁੱਤਰ।
ਚਲੋ ਆਓ, ਖਾਈਏ ਪੀਏ ਕੁਛ।
ਚਲੋ ਚਲੋ ਚਲੋ।
ਚਲੋ ਮੰਮੀ ਆ ਜਾਓ, ਚੱਲ ਆ ਭੈਣੇ।
ਆਇਆ ਪ੍ਰਾਹੁਣਿਆ, ਆਇਆ।
ਆ ਜਾ, ਆ ਜਾ,
ਆ ਜਾਓ ਮੰਮੀ।
ਆ ਜਾ, ਆ ਜਾ।
ਭੈਣ ਜੀ,
ਨਹੀਂ, ਇਹ ਕੀ ਹੈ?
ਸਾਰਾ ਟੱਬਰ ਚੁੱਕ ਲਈ ਨਹੀਂ ਤੂੰ ਤੇ।
ਹਾਂ, ਤਾਂ ਪਹਿਲਾਂ
ਮੰਮੀ, ਚਾਚੀ, ਮੈਨੂੰ ਨਹੀਂ ਪਤਾ, ਸਾਰੇ ਤਿਆਰ ਹੋ ਗਏ ਆ, ਮੈਂ ਕੀ ਕਰਦੀ? ਉਧਰੋਂ ਕੁੜੀ ਨੂੰ ਵੀ ਬੁਲਾ ਲਿਆ ਵਾ ਮੰਮੀ ਨੇ।
ਤੂੰ ਤੇ ਪੂਰੀ ਲਾਮ ਲਸ਼ਕਰ ਹੀ ਲੈ ਆਈ।
ਪਹਿਲਾਂ ਦੱਸ ਦੇਣਾ, ਬੰਦਾ ਉਸ ਤਰ੍ਹਾਂ ਤਿਆਰੀ ਕਰ ਲੈਂਦਾ।
ਮੈਨੂੰ ਵੀ ਉਹਨੇ ਪਤਾ ਲੱਗਾ ਤੁਰਨ ਲੱਗੇ। ਆ ਜਾਓ ਹੁਣ ਅੰਦਰ।
ਚਲੋ।
ਆਲਾ ਫੜ ਜੀਜਾ, ਪੀ ਲਾ ਪਾਣੀ।
ਉਹ ਮੈਂ ਪਾਣੀ ਪੂਣੀ ਨਹੀਂ ਪੀਂਦਾ, ਠੰਡਾ ਲੈ ਗਿਆ ਠੰਡਾ। ਦੱਸ ਕਿੱਥੇ ਗਰੀਬ ਘਰ ਰਿਸ਼ਤਾ ਕਰਤਾ, ਗਰੀਬਾਂ ਘਰ ਵਿਆਹ ਤਾ ਮੈਨੂੰ।
Oh my god.
ਤੁਸੀਂ ਪਾਣੀ ਪਿਆਣਾ ਸੀ ਠੰਡਾ।
ਮੈਂ ਤਾਂ ਪਿਉਣ ਵਾ।
ਉਹ ਠੰਡਾ ਲੈ ਆਉਂਦੇ, ਕਿਤੇ ਨਹੀਂ ਮੇਰਾ ਗਲਾ ਖਰਾਬ ਹੋਣਾ ਸੀ।
ਹਾਏ ਵੇ, ਫਰਿੱਜ 'ਚ ਅਜੇ ਤੱਕ ਬੋਤਲਾਂ ਵੀ ਨਹੀਂ ਲਾਈਆਂ ਠੰਡੇ ਪਾਣੀ ਦੀਆਂ। ਮੇਰਾ ਤੇ ਅੱਗੇ ਗਲਾ ਖਰਾਬ ਬੜਾ ਹੋਇਆ ਪਿਆ।
ਆ
ਉਹ ਮਾਤਾ ਪਿੱਛੇ ਹੋ ਕੇ ਖੰਘ, ਕਿਤੇ ਮੈਨੂੰ ਨਾ ਖੰਘ ਲਵਾ ਦੀ। ਉੱਤੇ ਹੀ ਖੰਘੀ ਜਾਨੀ, ਸਾਰਾ ਮੂੰਹ ਤੇ ਥੁੱਕ ਪਾਤਾ। ਉਹ ਭਰਾਵਾ, ਆ ਪਹਿਲੇ ਆਪਣੀ ਮਾਤਾ ਨੂੰ ਖਾਂਸੀ ਦਵਾਈ ਲਿਆ ਕੇ ਦੇ, ਇਹਨੇ ਸਮੋਸੇ ਸਮਾਸੇ ਖਾਣੇ ਹੋਣੇ ਆ।
ਉਹ ਕੋਈ ਨਹੀਂ ਜੀਜਾ, ਲੈ ਦਿੰਨੇ ਲੈ ਦਿੰਨੇ। ਉਹ ਮੰਮੀ ਤੁਸੀਂ ਵੀ ਨਾ।
ਉਹ ਪਰੇ ਹੋਵੇ ਪੁੱਤ, ਰਸਤੇ ਜਾਂਦੇ ਕੋਈ ਤਕਲੀਫ ਤਾਂ ਨਹੀਂ ਹੋਈ?
ਉੱਥੇ ਤੇ ਨਹੀਂ ਹੋਈ, ਇੱਥੇ ਹੋਣ ਦੀ ਆ ਮੈਨੂੰ।
ਜਾ ਬਾਂਦਰਾ ਜਾ, ਜਾ ਕੇ ਠੰਡਾ ਲੈ ਆ, ਇੱਥੇ ਬੋਲੀ ਜਾਂਦੇ ਆ।
ਮੈਂ ਲਿਆਉਣਾ ਵਾ।
ਜਾ ਲਿਆ ਭੱਜ ਕੇ ਜਾ ਕੇ।
ਆ ਜਾਓ ਅੰਦਰ ਹੁਣ।
ਚਲੋ ਅੰਦਰ ਬੈਠ।
ਕੋਈ ਨਹੀਂ, ਬਹਿ ਜਾਣਾ ਅੰਦਰ।
ਚੱਲ ਪੁੱਤ, ਆਪਾਂ ਚਾਹ ਪਾਣੀ ਦਾ ਵੇਖਨੇ ਆ ਜਾ ਕੇ, ਤੂੰ ਇੱਥੇ ਬੈਠ ਜਾ।
ਇੱਥੇ ਬੈਠਾ ਰਹਿ ਤੂੰ।
ਹਾਂ।
ਤੇ ਅਸੀਂ ਪੁਸ਼ਪਿੰਦਰ ਭੈਣ ਜੀ।
ਹਾਂ, ਚਲਾਓ ਚਾਹ ਪਾਣੀ ਦਾ ਇੰਤਜ਼ਾਮ ਕਰੀਏ।
ਮੈਂ ਤੇ ਬਸ ਕਹਿਤਾ ਵੀ ਲੱਕੀ ਵਰਗਾ ਬੰਦਾ ਪੂਰੀ ਦੁਨੀਆ ਤੇ ਨਹੀਂ। ਕਹਿਤਾ ਤੇ ਬਸ ਕਹਿਤਾ।
ਹਲੋ ਬੱਚਿਓ, ਉਨੀ ਦੇਰ ਭੁਜੀਆ ਖਾਓ, ਸਮੋਸੇ ਮੰਗਾਏ ਨੇ, ਤੁਸੀਂ ਉਨੀ ਦੇਰ ਭੁਜੀਆ ਖਾਓ। ਖਾਂ।
ਇਹ ਲਓ ਫੜੋ ਫੜੋ, ਮੰਮੀ ਲੈ ਲਓ।
ਲੈ ਫੜ ਤੂੰ ਲੈ।
ਲੈ ਲਓ ਲੈ ਲਓ।
ਲੈ ਭੈਣੇ।
ਖਾ ਲਾ ਭੁਜੀਆ।
ਹਾਂ ਹਾਂ, ਲਿਆ ਵੀਰੇ। ਆ ਨਹੀਂ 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 ਮੰਮੀ, ਨਾ ਖਾਇਓ ਭੁਜੀਆ।
ਕੀ ਹੋਇਆ?
ਰੱਖੋ ਵਿੱਚ, ਰੱਖੋ।
ਕੀ ਹੋਇਆ?
ਕੀ ਹੋਇਆ ਕੀ ਆ?
ਕੀ ਕਿਰਨ, ਕੀ ਹੋਇਆ ਵਾ?
ਰ- ਰੱਖੋ ਵੀਰੇ, ਵਿੱਚ ਰੱਖ ਪੁੱਤ, ਰੱਖ ਦੇ ਵਿੱਚ ਪੁੱਤ। ਹਾਏ ਰੱਬਾ, ਇਹ ਤੇ ਸਲਾਬਿਆ ਪਿਆ ਵਾ ਭੁਜੀਆ।
ਹਾਏ,
ਸਲਾਬਿਆ?
ਸਲਾਬੇ
ਹੋਰ ਵੇਖੋ, ਵਿੱਚ ਉੱਲੀ ਵੀ ਲੱਗੀ ਪਈ ਆ।
ਕਿਰਨ,
ਓਹੋ, ਵਿੱਚ ਤੇ ਉੱਲੀ ਲੱਗੀ ਆ।
ਹਾਏ
ਕਿਰਨ, ਉੱਲੀ ਤੇ ਚਿੱਟੇ ਰੰਗ ਦੀ ਹੁੰਦੀ ਹੈ, ਕਿੱਥੇ ਉੱਲੀ ਲੱਗੀ ਆ?
ਵੀਰੇ।
ਓਏ ਆ ਵੇ, ਹਰੇ ਰੰਗ ਦੀ ਉੱਲੀ ਸਾਰੀ ਲੱਗੀ ਵੀ ਹੈਗੀ ਆ।
ਹਾਂ ਦੱਸ, ਮੈਂ ਝੂਠ।
ਤੇ ਸਾਡੇ ਤੁਹਾਡੇ ਪੇਕੇ ਆ ਖਾਂਦੇ ਆ। ਹਾਏ ਹਾਏ, ਕੀ ਹੋਇਆ? ਉੱਲੀ ਕਿੱਥੋਂ ਲੱਗੀ ਏ? ਇਹ ਤੇ ਜੇ ਸਵੇਰੇ ਪੈਕਟ ਪਲਟਿਆ ਹੈਗਾ ਵਿੱਚ।
ਤੁਸੀਂ ਕਰਨਾ ਕੀ ਚਾਹੁੰਦੇ ਜੇ ਮੇਰੀ ਮਾਂ ਨਾਲ ਤੇ ਮੇਰੀ ਭੈਣ ਨਾਲ? ਹੈਂ, ਬਿਮਾਰ ਕਰਨਾ ਇਹਨਾਂ ਨੂੰ? ਦੱਸ, ਜਵਾਈ ਆ ਇਸ ਘਰ ਦਾ ਜਵਾਈ।
ਉਹ ਸਾਲੇ ਸਾਹਿਬ, ਭਾਈਏ ਦੀ ਸੇਵਾ ਨਹੀਂ ਕਰਨੀ ਕਿ ਗੱਡੀਆਂ ਹੀ ਸਾਫ਼ ਕਰਦੇ ਰਹਿਣਾ ਵਾ?
ਉਹ ਨਹੀਂ ਨਹੀਂ, ਮੰਗਾਇਆ ਤੁਹਾਡੇ ਵਾਸਤੇ ਸਭ ਕੁਝ, ਆ ਗਿਆ ਬਸ ਥੋੜੀ ਦੇਰ ਚ ਹੀ।
ਉਹ ਕਦੋਂ ਆਉਣਾ ਵਾ? ਭੁਜੀਆ ਨਾ ਤੇ ਸਾਨੂੰ ਮੱਥੇ ਮਾਰ ਕੇ ਭੁਜੀਆ।
ਉਹ ਭੁਜੀਆ ਖਵਾਇਆ ਉਹਨਾਂ ਨੇ, ਸਮੋਸੇ ਆ ਗਏ ਆ। ਭਾਈਆ ਤੂੰ ਬਾਹਰ ਆ ਗਿਆ ਵਾ, ਮੇਰੇ ਖਿਆਲ ਨਾਲ ਸਮੋਸੇ ਟੇਬਲ ਤੇ ਲੱਗ ਵੀ ਗਏ ਹੋਣੇ ਆ।
ਭੁਜੀਆ ਵੀ ਉੱਲੀ ਲੱਗਾ।
ਉੱਲੀ ਲੱਗਾ?
ਆ ਤੇ ਜੇ ਮੈਂ ਬੋਲਾਂ ਤੇ ਤੇਰੇ ਘਰਦਿਆਂ ਨੇ ਕਹਿਣਾ ਬੋਲਦਾ ਵਾ।
ਚੱਲ ਕੋਈ ਨਹੀਂ ਭਾਈਆ, ਗੁੱਸਾ ਨਾ ਕਰ, ਮੈਂ ਕਹਿ ਦੇਣਾ ਮੰਮੀ ਨੂੰ।
ਤੈਨੂੰ ਪਤਾ ਵਾ ਮੇਰੀ ਪਹੁੰਚ ਕਿੱਥੋਂ ਤੱਕ ਆ? ਭਗਵੰਤ ਮਾਨ, ਕੈਪਟਨ, ਇੱਥੋਂ ਤੱਕ ਕਿ ਮੋਦੀ ਨਾਲ ਸਿੱਧੀ ਗੱਲਬਾਤ ਆ।
ਠੀਕ ਆ ਠੀਕ ਆ।
ਨਾਲੇ ਕੋਈ ਕੰਮ ਹੋਊਗਾ ਨਾ ਤੇ ਦੱਸੀ ਜ਼ਰੂਰ।
ਉਹ ਭਾਈਆ, ਜੇ ਇੱਡੀ ਗੱਲ ਆ, ਯਾਦ ਕਰ ਥੋੜੇ ਦਿਨ ਪਹਿਲਾਂ ਪੁਲਿਸ ਵਾਲਿਆਂ ਨੇ ਤੇਰਾ ਸਕੂਟਰ ਫੜ ਲਿਆ ਸੀ, ਤੇ ਉਦੋਂ ਮੈਨੂੰ ਫੋਨ ਕਿਉਂ ਕੀਤਾ ਸੀ ਕਿ ਆਪਣੇ ਮਹੱਲੇ ਦੇ ਕੌਂਸਲਰ ਦੀ ਗੱਲ ਕਰਾਈ?
ਉਹ ਸਾਲਾ, ਬਹੁਤੀਆਂ ਗੱਲਾਂ ਨਾ ਮਾਰ।
ਉਹ ਭਾਈਆ, ਮੈਨੂੰ ਪਤਾ ਵਾ ਤੇਰੀ ਬਹੁਤ ਚੱਲਦੀ ਆ। ਚੱਲ ਆ ਸਮੋਸੇ ਖਾਈਏ, ਨਾਲੇ ਕੇਕ ਕੱਟਣ ਦਾ ਟਾਈਮ ਹੋ ਗਿਆ।
ਮੈਂ ਤੇ ਬਸ ਕਹਿਤਾ ਵੀ ਪੂਰੀ ਦੁਨੀਆ 'ਚ ਲੱਕੀ ਵਰਗਾ ਬੰਦਾ ਕੋਈ ਨਹੀਂ। ਕਹਿਤਾ ਸੋ ਕਹਿਤਾ।
ਧੀਆਂ ਦੇ ਦਾ ਚਾਅ ਚੜ੍ਹਦਾ ਵੇਖ।
ਆਹੋ।
ਉਹ ਕੀ ਤੁਸੀਂ ਵਿਹਲੀਆਂ ਹੋ ਕੇ ਬਹਿ ਗਈਆਂ ਜੇ? ਪ੍ਰਾਹੁਣਾ ਆਇਆ, ਕੁਛ ਖਵਾਉਣਾ ਨਹੀਂ ਆ? ਲਿਆਓ ਕੇਕ ਆਕ।
ਲਿਆਉਂਦੇ ਆ।
ਖਵਾਨੇ ਖਵਾਨੇ।
ਓ ਭੈਣ ਜੀ,
ਉਹ
ਹਾਂ ਲੈ,
ਜਸਵੀਰ ਭੈਣ ਜੀ।
ਆਂਟੀ ਆਈ।
ਸਤਿ ਸ਼੍ਰੀ ਅਕਾਲ ਜੀ।
ਲੈ, ਸਤਿ ਸ਼੍ਰੀ ਅਕਾਲ।
ਹੋਰ ਕੀ ਹਾਲ ਜੀ?
ਇਹ ਜਵਾਈ ਰਾਜਾ ਆਇਆ।
ਹਾਂ।
ਸਤਿ ਸ਼੍ਰੀ ਅਕਾਲ।
ਹਾਂ, ਜਵਾਈ ਰਾਜਾ।
ਹਾਂ ਨੀ ਧੀਏ, ਕੀ ਹਾਲ ਈ?
ਹਾਂ।
ਠੀਕ ਹੈ।
ਹਾਂ, ਹੋਰ ਸੁਣਾ ਭੈਣੇ?
ਬੈਠ ਬੈਠ।
ਹਾਂ, ਬੈਠੀ।
ਬੈਠੋ।
ਨੀ ਭੈਣੇ, ਮੈਂ ਤਾਂ ਤੇਰੇ ਵੱਲ ਕੰਮ ਆਈ ਆ। ਨੀ ਸਾਡੇ ਉਧਰੋਂ ਪ੍ਰਾਹੁਣੇ ਆਏ ਤੇ ਸਿਲੰਡਰ ਨੇ ਦਿੱਤਾ ਜਵਾਬ, ਉਹ ਤਾਂ ਫੱਕ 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 ਲੱਗ ਪਿਆ ਕਰਨ, ਤੇ ਮੈਂ ਕਿਹਾ ਪ੍ਰਾਹੁਣਿਆਂ ਹੁੰਦਿਆਂ ਤੇ ਬੁਰਾ ਲੱਗਦਾ, ਚੱਲ ਸਿਮਰਨ ਭੈਣ ਜੀ ਕੋ ਜਾਂਦੀ ਆ, ਉਹਨਾਂ ਦੇ ਸਿਲੰਡਰ ਵਾਧੂ ਪਏ ਹੁੰਦੇ ਆ।
ਹਾਂ, ਦੱਸੋ ਨਾ। ਕੋਈ ਡਰ ਨਹੀਂ, ਭਰਿਆ ਪਿਆ ਸਿਲੰਡਰ।
ਲੈ ਜਾਓ।
ਲੈ ਜਾਓ ਲੈ ਜਾਓ।
ਆਹ, ਹੋਰ ਪ੍ਰਾਹੁਣਿਆ ਠੀਕ ਆ?
ਹਾਂ, ਸਭ ਠੀਕ ਠਾਕ ਜੀ, ਤੁਸੀਂ ਸੁਣਾਓ?
ਹਾਏ,
ਪਤਾ ਨਹੀਂ ਆ ਸੜ ਜਾਣੀ ਰਾਤ ਦੀ ਖੰਘ ਹੀ ਬੜੀ ਲੱਗੀ ਹੈ।
ਸਾਰਿਆਂ ਨੂੰ ਹੋਈ ਪਈ ਹੈ।
ਹਾਂ।
ਵੇ ਸਾਹਿਲ, ਤੂੰ ਆਪਣੀ ਚਾਚੀ ਦੀ ਦਵਾਈ ਲਿਆਉਣੀ ਨਾ ਖੰਘ ਦੀ, ਆ ਸਾਰੇ ਮਹੱਲੇ ਦੀ ਲੈ ਗਿਆ। ਆਹ ਮੂੰਹ ਤੇ ਕਿਵੇਂ ਖੰਘੀ ਜਾਂਦੇ ਮੇਰੇ ਤੇ।
ਪ੍ਰਾਹੁਣਿਆ, ਮੈਂ ਰਾਤੀ ਨਾ ਉਹ ਅਦਕਰ ਤੇ ਸ਼ਹਿਦ ਪੀਤਾ ਸੀ ਆ, ਫਿਰ ਮੈਨੂੰ ਕਿਸੇ ਨੇ ਕਿਹਾ ਗੋਲ ਗੱਪੇ ਖਾਓ ਆ ਚਟਨੀ ਲਾ ਕੇ ਚੰਗੀ ਤਰ੍ਹਾਂ, ਚਟਨੀ ਵਿੱਚ ਨਾ ਬੜੇ ਫਾਇਦੇ ਹੁੰਦੇ ਆ, ਉਹ ਵੀ ਮੈਂ ਖਾਧੀ ਇਮਲੀ ਵਾਲੀ।
ਉਹ ਭੈਣ ਜੀ, ਗੋਲ ਗੱਪਿਆਂ ਨਾਲ ਫਰਕ ਨਹੀਂ ਪੈਂਦਾ, ਦਵਾਈ ਲਿਆਓ ਜਾ ਕੇ ਡਾਕਟਰ ਕੋ, ਚੰਗੇ ਡਾਕਟਰ ਕੋ। ਤੁਹਾਨੂੰ ਤੇ ਵੀ ਨਹੀਂ ਪਤਾ, ਮੂੰਹ ਤੇ ਰੁਮਾਲ ਹੀ ਰੱਖ ਲਈਏ।
ਉਹ ਨਹੀਂ ਪੁੱਤ, ਮੈਂ ਚੁੰਨੀ ਰੱਖੀ। ਭੈਣੇ, ਸਿਲੰਡਰ ਫਿਰ ਭੇਜ ਦੀ ਘਰੇ, ਚੰਗਾ ਸਾਹਿਲਾ ਤੇ।
ਭੇਜ ਦਾ ਪੁੱਤਰ।
ਭੇਜ।
ਸੀਮਾ, ਉੱਠ ਚੱਲੀਏ। ਇਹ ਤਾਂ ਤੁਸੀਂ ਆਪਸ 'ਚ ਹੀ ਗੱਲਾਂ ਮਾਰੀ ਜਾਂਦੇ, ਤੁਹਾਨੂੰ ਇਹ ਨਹੀਂ ਪਤਾ ਤੁਹਾਡਾ ਜਵਾਈ ਭਾਈ ਆਇਆ ਵਾ।
ਉਹ ਪੁੱਤ, ਹੋਲੀ ਬੋਲ, ਬਾਹਰ ਗੁਆਂਢੀ ਸੁਣਦੇ ਹੋਣੇ ਆ।
ਗਵਾਂਢੀ ਆ ਬਾਹਰ ਹੀ ਖਲੋਤੇ ਨੇ ਹਜੇ।
ਹਾਂ।
ਤੇ ਸੁਣ ਲੈਣ, ਉਹਨਾਂ ਨੂੰ ਨਹੀਂ ਪਤਾ ਜਵਾਈ ਆਇਆ, ਕੋਈ ਸਗਣ ਬਣਦਾ ਵਾ, ਸਗਣ ਹੀ ਦੇ ਕੇ ਚੱਲ ਜੀਏ।
ਮੰਮੀ, ਸਾਹਿਲ ਨੂੰ ਆਵਾਜ਼ ਮਾਰੋ, ਕੋ ਲਿਆਓ ਕੇਕ ਤੇ ਕੱਟੋ।
ਸਾਹਿਲ, ਲਿਆ ਪੁੱਤਰ ਕੇਕ।
ਉਹ ਲੈ ਭਾਈਆ, ਇੰਨਾ ਕਾਹਲਾ ਕਿਉਂ ਪੈਣ ਵਾ? ਆਹ ਫੜ, ਕੇਕ ਵੀ ਆ ਗਿਆ ਈ।
ਚਲ ਆ ਜਾ ਸਾਹਿਲ, ਕੱਟ ਬਹਿ ਕੇ।
ਉਹ ਮੇਰੀ ਗੱਲ ਸੁਣ, ਮੇਰੀ ਭੈਣ ਨੂੰ ਤੇ ਆਵਾਜ਼ ਮਾਰ, ਮੰਮੀ ਨੂੰ ਆਵਾਜ਼ ਮਾਰ, ਉਹਨਾਂ ਨੂੰ ਨੁੱਕਰੇ ਬਿਠਾਇਆ ਵਾ।
ਬੁਲਾਨੀ ਆ।
ਉਹ ਮਾਰ ਲੈਂਦੇ ਸਾਰਿਆਂ ਨੂੰ ਆਵਾਜ਼ਾਂ। ਕੇਕ ਮੈਂ ਨਾ ਭਾਈਏ ਦੀ ਪਸੰਦ ਦਾ ਲਿਆਂਦਾ ਵਾ।
ਉਹ ਪਸੰਦ ਤੇ ਸਹੀ ਆ, ਇੰਨਾ ਕੁ ਕੇਕ ਹੈ? ਉਹ ਐਡਾ ਕੁ ਕੇਕ ਹੈ, ਕੋਈ ਸਮੋਸੇ ਸਮਾਸੇ ਕੁਛ ਨਹੀਂ।
ਉਹ ਭਾਈਆ ਆ ਜਾਂਦਾ ਆ, ਸਾਰਾ ਕੁਝ ਆ ਜਾਂਦਾ ਵਾ।
ਉਹ ਭਾਈਆਂ ਵਾ ਮੈਂ ਹੈ, ਇੰਨਾ ਨਹੀਂ ਤੁਹਾਨੂੰ ਪਤਾ। ਚੱਲ ਸੀਮਾ ਚੱਲੀਏ, ਇੱਥੇ ਤਾਂ ਕੋਈ ਪੁੱਛਦਾ ਹੀ ਨਹੀਂ ਸਾਨੂੰ।
ਚੱਲ ਵੀਰੇ।
ਭਾਈਆ, ਫਿਰ ਤੂੰ ਇਦਾਂ ਕਰ, ਤੂੰ ਜਾ ਤੇ ਮੇਰੀ ਭੈਣ ਨੂੰ ਇੱਥੇ ਰਹਿਣ ਦੇ।
ਉਹ ਜੀਜਾ ਵਾਂ ਮੈਂ ਤੇਰਾ, ਲੱਕੀ ਵਰਗਾ ਬੰਦਾ ਪੂਰੀ ਦੁਨੀਆ ਦੇਣੀ ਆ।
ਉਹ ਭਾਈਆ, ਤੂੰ ਨਾ ਡੰਡੀ ਹੋ ਇੱਥੋਂ, ਬਥੇਰੀ ਕਰਾ ਲਈ ਤੂੰ ਸੇਵਾ। ਮੇਰੀ ਭੈਣ ਨੂੰ ਇੱਥੇ ਛੱਡ ਜਾ। ਭੈਣ, ਆਪਾਂ ਰਾਤੀ ਰੋਟੀ ਖਾਣ ਜਾਵਾਂਗੇ।
ਉਹ ਨਹੀਂ ਸਾਹਿਲ, ਮੈਂ ਤਾਂ ਯਾਰ ਇੱਥੇ ਰਹਿਣ ਆਇਆ ਦੋ ਦਿਨ।
ਦੋ ਦਿਨ ਨਾ ਆਵੇ, ਸਾਡੇ ਕੋਲ ਨੀ ਹੁੰਦੀ ਤੇਰੀ ਸੇਵਾ, ਅਸੀਂ ਗਰੀਬ ਹੀ ਠੀਕ ਆ। ਚੱਲ ਤੂੰ ਡੰਡੀ ਪੈ।
ਉਹ ਭਰਾਵਾ, ਤੂੰ ਤੇ ਗੁੱਸਾ ਹੀ ਕਰ ਗਿਆ। Happy birthday
Birthday to you. Happy birthday to you. ਵੀਰੇ, ਸ- ਕੇਕ ਵਾ ਭਾਨੂੰ, ਕੇਕ ਵਾ, ਕੇਕ ਵਾ।
cake cake
ਚਮਚ ਤਾਂ ਹੈ ਨਹੀਂ ਤੇ ਕੀ।
ਸ਼ੁਕਰ ਆ ਭਰਾਵਾ ਬਚ ਗਏ, ਜੇ ਹਿਸਾਬ ਨਾਲ ਇਹ ਗਰਮ ਹੋਇਆ ਸੀ, ਇਹਨੇ ਤੇ ਸਾਨੂੰ ਘਰੋਂ ਕੱਢ ਦੇਣਾ ਸੀ।
ਉਹ ਸਹੀ ਕਹਿੰਦੇ ਭਾਈਆ, ਲੱਕੀ ਵਰਗਾ ਬੰਦਾ ਪੂਰੀ ਦੁਨੀਆ 'ਚ ਨਹੀਂ।
ਬਸ ਕਹਿਤਾ ਸੋ ਕਹਿਤਾ। ਆ ਗਏ, ਆ ਗਏ।
ਓਹੋ, ਠੀਕ ਜੇ?
ਹੋਰ ਜਨਮ ਦਿਨ ਦੀਆਂ ਮੁਬਾਰਕਾਂ ਫਿਰ।
ਹਾਂ, ਆ ਜਾ ਮੇਰਾ ਪੁੱਤ, ਆ ਜਾ।
ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾ, ਤਗੜਾ ਵਾ?
ਮਾਤਾ ਜੀ ਹਾਲ ਲੈ, ਉਹ ਤਗੜਾ ਹੀ ਆ ਮਾਤਾ,
ਤਗੜਾ।
ਆ ਖਿਚੜੀ ਬਣ ਗਈ, ਖਿਚੜੀ ਖਿਚੜੀ ਬਣ ਗਈ।
ਤੂੰ ਕਿਹੜਾ ਖਿਚੜੀ ਬਣੀ ਸਾਰੀ। ਉਹ ਭਰਾਵਾ, ਆ ਪਹਿਲੀ ਆਪਣੀ ਮਾਤਾ ਨੂੰ ਨਾ ਖਾਂਸੀ ਦਵਾਈ ਲਿਆ ਕੇ ਦੇ।
ਗਲਤ ਹੋ ਗਿਆ।
ਉਹ ਭਰਾਵਾ, ਆ ਪਹਿਲਾਂ ਆਪਣੀ ਮਾਤਾ ਨੂੰ ਖਾਂਸੀ ਦੀ ਦਵਾਈ ਲਿਆ ਕੇ ਦੇ, ਇਹਨੇ ਸਮੋਸੇ ਸਮਾਸੇ ਖਾਣੇ ਹੋਣੇ ਆ।
ਉਹ ਕੋਈ ਨਹੀਂ, ਲੈ ਦਿੰਨੇ ਲੈ ਦਿੰਨੇ ਆ। ਉਹ ਮੰਮੀ, ਤੁਸੀਂ ਵੀ ਨਾ।
ਉੱਤੇ ਰਸਤੇ ਜਾਂਦੇ ਕੋਈ।
ਕੱਟ। ਸਟਾਰਟ।
ਮੈਂ ਤੇ ਬ- ਵੇ ਸਾਹਿਲ, ਆ ਤੁਹਾਡੇ ਸਾਰੇ ਮਹੱਲੇ ਨੂੰ ਖਾਂਸੀ ਆਉਂਦੀ, ਇਹਨਾਂ ਨੂੰ ਪਹਿਲਾਂ ਦਵਾਈ ਲਿਆ ਕੇ ਦੇ।
ਖੰਗ ਖੰਗ ਖੰਗ।
ਵੇ ਸਾਹਿਲ, ਤੂੰ ਆਪਣੀ ਚਾਚੀ ਦੀ ਦਵਾਈ ਲਿਆਉਣੀ। ਕਹਿਤਾ ਨਹੀਂ ਦੁਬਾਰਾ ਬਸ ਕਹਿਤਾ, ਕਹਿਤਾ ਬਸ ਕਹਿਤਾ ਵੀ
ਮੈਂ ਤੇ ਬਸ ਕਹਿਤਾ। ਨਹੀਂ,
ਮੈਂ ਤੇ ਕਿਆ
ਮੈਂ ਤੇ ਬਸ ਕਹਿਤਾ ਵੀ ਲੱਕੀ ਵਰਗਾ ਬੰਦਾ ਇਸ ਦੁਨੀਆ ਤੇ ਨਹੀਂ।
ਫੰਬਲ ਆ ਗਿਆ ਜੇ।
ਹਾਂ, ਪੂਰੀ ਦੁਨੀਆ ਤੇ ਨਹੀਂ। ਚਲੋ ਚਲੋ ਠੀਕ ਆ।
ਫੰਬਲ ਆ ਗਿਆ ਦੁਬਾਰਾ।
ਮੈਂ ਤੇ ਬਸ ਕਹਿਤਾ ਵੀ ਲੱਕੀ ਪਾਗਲ ਹੈਗੀ ਆ। ਮੇਰੀ ਗੱਲ ਸੁਣੋ, ਤੁਸੀਂ ਕਰਨਾ ਕੀ ਚਾਹੁੰਦੇ ਜੇ ਮੇਰੀ ਭੈਣ ਨਾਲ? ਤੇ ਪ- ਨਹੀਂ, ਦੁਬਾਰਾ।
ਮੇਰੀ ਭੈਣ ਨੂੰ ਤੇ ਮਾਂ ਨੂੰ ਬਿਮਾਰ।
ਆ ਲਓ ਬੱਚਿਓ, ਭੁਜੀਆ ਖਾਓ, ਭੁਜੀਆ। ਉਨੀ ਦੇਰ ਸਮੋਸੇ ਮੰਗਾਏ ਨੇ, ਪਰ ਉਨੀ ਦੇਰ ਤੁਸੀਂ ਭੁਜੀਆ ਭੱਜੀਆ ਖਾਓ।
ਅੱਛਾ, ਚੱਲ ਫੜੋ ਮੰਮੀ। ਆ ਵੀਰੇ, ਫੜ ਕੇ ਚੱਲ। ਹਲੋ ਭਾਬੀ, ਮੰਮੀ ਨੂੰ ਫੜਾਓ।
ਆ ਲਓ, ਲੈ ਲੈ।
ਫੜ ਲੈ, ਫੜ ਲੈ ਪੁੱਤ, ਸ਼ਰਮਾਈਦਾ ਨਹੀਂ, ਫੜ ਲੈ।
ਲੈ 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 ਕਿਰਨ।
ਹਾਂ, ਲਿਆ ਲਿਆਓ। ਹਾਂ। ਹਾਏ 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 ਹਾਏ!
ਕੀ ਆਈ?
ਮੰਮੀ, ਵੀਰੇ, ਨਾ ਖਾਈ ਭੁਜੀਆ, ਨਾ ਖਾਈ। ਅਰੇ
ਹੋਇਆ ਕੀ?
ਕੀ ਹੋਇਆ?
ਉਹ ਸਲਾਬ ਪਿਆ ਪਿਆ ਭੁਜੀਆ ਸਾਰਾ। ਵੀਰੇ, ਰੱਖ ਵਿੱਚ।
ਕਿਰਨ।
ਮੰਮੀ, ਰੱਖ ਦੋ।
ਇਹ ਚ ਰੱਖੋ।
ਰੱਖ, ਚੱਲ ਪੁੱਤ, ਰੱਖ।
ਸਲਾਬਿਆ ਪਿਆ?
ਹਾਏ ਵੀਰੇ।
ਇਹ ਤੇ ਅਸੀਂ ਸਵੇਰੇ ਪੈਕਟ ਪਲਟਿਆ।
ਉਹ ਚੱਲ, ਬਹੁਤੀਆਂ ਗੱਲਾਂ ਨਾ ਮਾਰ, ਚੱਲ ਸਾਲਿਆ। ਪਤਾ ਨਹੀਂ।